ਜਲਾਲਾਬਾਦ ਤੋਂ ਇੱਕ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦਾ ਇਕਲੌਤਾ ਸਹਾਰਾ ਪਾਣੀ ਪੀਣ ਗਿਆ ਤੇ ਵਾਪਸ ਨਾ ਮੁੜਿਆ। ਇੱਕ ਵਾਟਰ ਕੂਲਰ ਜੋ ਪਿਆਸ ਬੁਝਾਉਣ ਦਾ ਸਾਧਨ ਹੋਣਾ ਚਾਹੀਦਾ ਸੀ, ਇੱਕ ਨੌਜਵਾਨ ਦੇ ਲਈ ਭਿਆਨਕ ਮੌਤ ਦਾ ਕਾਰਨ ਬਣ ਗਿਆ। ਪਿੰਡ ਟਿਵਾਣਾ ਕਲਾਂ ਦਾ ਗਗਨਦੀਪ ਸਿੰਘ, ਜੋ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਲਈ ਮਜ਼ਦੂਰੀ ਕਰਦਾ ਸੀ, ਸਵੇਰੇ ਜਲਾਲਾਬਾਦ ਦੇ ਰਾਈਆਂਵਾਲਾ ਰੋਡ ਉੱਤੇ ਇੱਕ ਸ਼ੈਲਰ ਵਿੱਚ ਕੰਮ ਕਰਨ ਗਿਆ ਸੀ, ਲੇਕਿਨ ਕੰਮ ਦੌਰਾਨ ਜਦੋਂ ਉਸ ਨੂੰ ਪਿਆਸ ਲੱਗੀ ਅਤੇ ਉਹ ਸ਼ੈਲਰ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਲਈ ਗਿਆ, ਪਰ ਬਦਕਿਸਮਤੀ ਨਾਲ ਵਾਟਰ ਕੂਲਰ ਦੇ ਆਰਓ ਫਿਲਟਰ ਵਿੱਚ ਤੇਜ਼ੀ ਨਾਲ ਕਰੰਟ ਆਉਣ ਕਾਰਨ ਉਸ ਨੂੰ ਇੱਕ ਜ਼ਬਰਦਸਤ ਬਿਜਲੀ ਦਾ ਝਟਕਾ ਲੱਗਾ, ਜਿਸ ਦੇ ਨਤੀਜੇ ਵਜੋਂ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਗਗਨਦੀਪ ਸਿੰਘ ਆਪਣੇ ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਸੀ ਅਤੇ ਘਰ ਦਾ ਇਕਲੌਤਾ ਕਮਾਉਣ ਵਾਲਾ ਮੈਂਬਰ ਸੀ। ਉਸ ਦਾ ਪਿਤਾ ਬਿਮਾਰ ਹੈ ਅਤੇ ਮਾਤਾ ਕੈਂਸਰ ਤੋਂ ਪੀੜਤ ਹੈ। ਉਸ ਦੀ ਅਚਾਨਕ ਮੌਤ ਨੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਤੋੜ ਦਿੱਤਾ ਹੈ ਅਤੇ ਪਰਿਵਾਰਕ ਮੈਂਬਰ ਸੋਗ ਦੇ ਵਿੱਚ ਡੁੱਬੇ ਹੋਏ ਨੇ। ਇਸ ਦੁਖਦਾਈ ਘਟਨਾ ਕਾਰਨ ਪੂਰੇ ਪਿੰਡ ਵਿੱਚ ਮਾਤਮ ਛਾ ਚੁੱਕਿਆ ਹੈ। ਇਹ ਘਟਨਾ ਸਾਨੂੰ ਸਾਰਿਆਂ ਨੂੰ ਕੰਮ ਵਾਲੀਆਂ ਥਾਵਾਂ ਉੱਤੇ ਸੁਰੱਖਿਆ ਪ੍ਰਬੰਧਾਂ ਦੀ ਮਹੱਤਤਾ ਨੂੰ ਸਮਝਣ ਦੀ ਪ੍ਰੇਰਣਾ ਦਿੰਦੀ ਹੈ। ਇੱਕ ਛੋਟੀ ਜਿਹੀ ਅਣਗਹਿਲੀ ਵੀ ਕਿਸੇ ਦੀ ਜਾਨ ਲੈ ਸਕਦੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰੇਗਾ ਅਤੇ ਭਵਿੱਖ ਵਿੱਚ ਅਜਿਹੀਆਂ ਦੁਖਦਾਈ ਘਟਨਾਵਾਂ ਨੂੰ ਰੋਕਣ ਲਈ ਜ਼ਰੂਰ ਕਰੜੇ ਕਦਮ ਚੁੱਕੇਗਾ।
ਵੱਡੇ ਭਰਾ ਨੂੰ ਪੇ ਕਰੇ, ਮੈਂ ਆਖਿਆ ਤੈਨੂੰ ਪੜ੍ਹਾਈ ਕਰਾਣੀ ਹੈ, ਤੂੰ ਆਦਾ ਸਰਟੀਫਿਕੇਟ ਕਿਉਂ ਨਹੀਂ ਲਿਆਉਣਾ ਈ? ਪੁੱਤਰਾ, ਉਹਨੂੰ ਪੜ੍ਹਾਈਆਂ ਜੋ ਕਰਾ ਗਿਆ ਈ। ਪੁੱਤਰ, ਮੈਂ ਕਿੱਥੇ ਥਾਵਾਂ ਤੇ ਠਵਾਂਦੀ।
ਇਹ ਜਿਹੜੇ ਮੁੰਡੇ ਦੀ ਮੌਤ ਹੋਈ ਹੈ, ਕੀ ਲੱਗਦਾ ਸੀ ਤੁਹਾਨੂੰ?
ਮੇਰਾ ਭਾਣਜਾ ਹੈ।
ਕੀ ਨਾਮ ਸੀ ਉਹਦਾ?
ਗਗਨ।
ਕਿਵੇਂ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਜੀ ਇੱਥੇ ਇੱਕ ਛੱਲਰ 'ਚ ਗਿਆ ਸੀਗਾ, ਇਹ ਕੁੱਟਲ ਟਰੈਲੀ ਜੀ ਭਰਨ ਗਏ ਨੇ, ਆ ਜਿਹੜੇ ਛਿਲਕੇ ਦੀ ਭਰਦੇ ਨੇ, ਤੇ ਉਹਦੇ ਕਾਰਨ ਉੱਥੇ ਵੀ ਆਂਦਾ ਵੀ ਮੈਂ ਬੁੰਗ ਸੀਤਾ ਸੀ, ਆਂਦਾ ਮੈਂ ਪਾਣੀ ਭਰ ਲਿਆ ਵਾਂ ਪੀਣ ਵਾਸਤੇ। ਉਹ ਪਾਣੀ ਭਰਨ ਗਿਆ ਤੇ ਅਗਾ ਨਹੀਂ ਪਤਾ ਹੀ ਵਾਟਰ ਕੂਲਰ 'ਚ ਲਾਈਟ ਆਉਂਦੀ ਕਿ ਨਹੀਂ, ਉਹਨੂੰ ਕੀ ਪਤਾ ਹੈ ਬੱਚੇ ਨੂੰ। ਉਹਦੇ 'ਚ ਲਾਈਟ ਆਈ ਖੜੀ ਸੀਗੀ, ਇਹਨੇ ਹੱਥ ਲਾਇਆ ਹੈ ਤੇ ਨਾਲੇ ਚਮੜਾ ਰਹਿ ਗਿਆ ਤੇ ਉੱਥੇ ਮੌਕੇ ਤੇ ਹੀ ਮੌਤ ਹੋ ਗਈ ਏ।
ਇਹਦੇ ਨਾਲ ਕੌਣ ਸੀ ਉੱਥੇ?
ਨਾਲ ਉੱਥੇ ਇੱਕ ਫੌਜੀ ਆਇਆ ਭੱਜ ਤੇ ਉਹਨੇ ਚੁੱਕਿਆ, ਇਹਨੇ ਮੂੰਹ 'ਚ ਸਾਹ ਪਾਉਂਦਾ ਰਿਹਾ, ਉਹਦੇ ਸਾਹ ਨਹੀਂ ਪਿਆ ਤੇ ਉੱਥੇ ਹੀ ਮੌਕੇ ਦੀ ਮੌਤ ਹੋ ਗਈ ਇਹਦੀ।
ਤੇ ਛੇਲਰ ਵਾਲਿਆਂ ਨੂੰ ਪਤਾ ਨਹੀਂ ਸੀ ਕਿ ਇਹਦੇ ਵਿੱਚ ਕਰੰਟ ਆਉਂਦਾ ਜਾਂ?
ਛੱਲਰ ਵਾਲਿਆਂ ਨੂੰ ਪਤਾ ਹੀ ਹੋਣਾ ਤੇ ਤਾਂ ਹੀ ਜਾ ਕੇ ਜਦ ਦੱਸਦੇ ਵੀ ਇਹ ਤੇ ਬਈ ਇਸ ਪਾਸ ਨਾ ਜਾਵੇ ਜਾਂ ਉਹਨੂੰ ਕਟਵਾ ਦਿੰਦੇ। ਛੱਲਰ ਵਾਲਿਆਂ ਦੇ ਇਹਨਾਂ ਕਹੇ ਵੀ ਉਹਨੂੰ ਪਟਵਾ ਦਿੰਦੇ ਜਾਂ ਵੀ ਇਹਦੇ ਲਾਈਟ ਆਂਦੀ ਏ ਜਾਂ ਉਹਨੂੰ ਮਰਮ ਸਹੀ ਕਰਵਾਉਂਦੇ ਉਹਨੂੰ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਜੀ ਇਹ ਸਰਕਾਰ ਕੋਲੋਂ ਵੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਇਹ ਗਰੀਬ ਘਰ ਹੈ ਤੇ ਇਹਦੇ ਹੱਥ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ।
ਜਮਾਂ ਗਰੀਬ ਘਰ ਹੈ ਜੀ, ਇਹਨਾਂ ਦੇ ਦਵਾਈ ਜੋਗੀ ਵੀ ਕੋਈ ਨਹੀਂ। ਇਹੀ ਹੋਏਗਾ ਸੀ ਵੱਡਾ ਕਰਨ ਕਮਾਉਣ ਵਾਲਾ ਹੀ ਹੋਈ ਸੀਗਾ, ਹੋਰ ਕੋਈ ਇਹਨਾਂ ਦਾ ਹੁਣ ਕੋਈ ਰਹਿ ਕੋਈ ਨਹੀਂ ਗਿਆ ਮਗਰ। ਉਹ ਜਿਹੜਾ ਸਾਡਾ ਪ੍ਰਾਹੁਣਾ ਹੈ, ਉਹ ਵੀ ਬਹੁਤ ਬਿਮਾਰ ਰਹਿੰਦਾ ਹੈ ਤੇ ਭੈਣ ਮੇਰੀ ਵੀ ਕੈਂਸਰ ਨਾਲ ਹੈਗੀ ਏ, ਉਹਨਾਂ ਦਾ ਇਲਾਜ ਹੁਣ ਕੌਣ ਕਰਾਵੇਗਾ?
ਸਾਰਾ ਘਰ ਦਾ ਖਰਚਾ ਇਹ ਮੁੰਡਾ ਚਲਾਉਂਦਾ?
ਹਾਂ, ਸਾਰਾ ਘਰ ਦਾ ਖਰਚਾ ਇਹਦੇ ਕੋਲ ਹੀ ਹੈਗਾ ਸੀ।
ਥਾਣਾ ਸਿਟੀ ਦੇ ਵਿੱਚ ਇਤਲਾਹ ਮਿਲੀ ਸੀ, ਫੈਕਟਰੀ ਦੇ ਵਿੱਚ ਇੱਕ ਮਜ਼ਦੂਰ ਸੀਗਾ ਗਗਨਦੀਪ ਸਿੰਘ ਨਾਂ ਦਾ ਮੁੰਡਾ ਜਿਹਦੀ ਉਮਰ ਕਰੀਬ 22 ਸਾਲ ਸੀਗੀ।
ਜੀ।
ਉਹ ਮਜ਼ਦੂਰੀ ਲਈ ਉੱਥੇ ਗਿਆ ਸੀਗਾ ਫੈਕਟਰੀ ਦੇ ਵਿੱਚ, ਜਿੱਥੇ ਉਹ ਵਾਟਰ ਕੂਲਰ ਤੋਂ ਪਾਣੀ ਪੀਣ ਲੱਗਾ ਤਾਂ ਅਚਾਨਕ ਜਿਹੜਾ ਵਾਟਰ ਕੂਲਰ ਦੇ ਵਿੱਚ ਉਹ ਫਿਲਟਰ ਸੀਗਾ ਜਿਹੜਾ, ਕਰੰਟ ਆਉਣ ਕਾਰਨ ਉਹਨੂੰ ਕਰੰਟ ਲੱਗ ਗਿਆ ਤੇ ਜਿਸ ਕਾਰਨ ਉਹਦੀ ਮੌਤ ਹੋ ਗਈ।
ਜੀ। ਮ੍ਰਿਤਕ ਦਾ ਕੀ ਨਾਮ ਹੈ ਜੀ?
ਗਗਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਆ ਤੇ ਟਵਾਣਾ ਕਲਾਂ ਦਾ ਰਹਿਣ ਵਾਲਾ।
ਜੀ ਜੀ, ਸ਼ਾਦੀਸ਼ੁਦਾ ਸੀਗਾ ਜੀ?
ਇਹਦੇ ਬਾਰੇ ਹਜੇ ਅਸੀਂ ਪਤਾ ਕਰ ਰਹੇ ਹਾਂ ਔਰ ਹਾਲ ਦੀ ਘੜੀ ਜਿਹੜਾ 174 ਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਫਾਦਰ ਬਲਵੀਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਕਿ ਕਿਉਂਕਿ ਇਹ ਕੁਦਰਤੀ ਅਚਾਨਕ ਜਿਹੜੀ ਮੌਤ ਹੋਈ ਆ, ਸੋ 174 ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆ ਰਹੇ ਹਾਂ। ਫਿਰ ਵੀ ਜੇ ਕੋਈ ਇਹਦੇ ਵਿੱਚ ਕੋਈ ਹੋਰ ਸਾਨੂੰ ਕੋਈ ਸ਼ੱਕ ਸ਼ੁਬਾ ਲੱਗੂਗਾ ਤਾਂ ਉਹਦੇ ਆਧਾਰ ਤੇ ਜਿਹੜਾ ਅਸੀਂ ਕਾਰਵਾਈ ਕਰਾਂਗੇ।